ਬੱਚੇ ਆਵਾਜ਼ ਨਹੀਂ, ਬੈਠ ਜਾਓ।
ਅੱਜ ਅ, ਯਾਦਵਿੰਦਰ ਪਬਲਿਕ ਸਕੂਲ ਦੇ ਵਿੱਚ ਅਸੀਂ ਸਾਰੇ ਅ, ਪਹੁੰਚੇ ਹਾਂ, ਜਿੱਥੇ ਇਸ ਸਕੂਲ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਲਈ ਉਹਨਾਂ ਦਾ ਟੂਰਨਾਮੈਂਟ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ, ਜਿਹਦੇ ਵਿੱਚ ਬਾਰਾਂ ਅਲੱਗ-ਅਲੱਗ ਸਕੂਲਸ ਜਿਹੜੇ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਵੀ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਵਾ ਹਰ ਇੱਕ ਗੇਮ ਦੇ ਵਿੱਚ ਪਾਰਟੀਸਪੇਟ ਕਰ ਰਿਹਾ। ਪੜ੍ਹਾਈ ਦੇ ਨਾਲ ਨਾਲ ਖੇਡਾਂ ਦਾ ਮਹੱਤਵ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਜਿੱਦਾਂ healthy mind in a healthy body, ਜਿੱਦਾਂ ਆਪਾਂ ਅੰਗਰੇਜ਼ੀ ਦੀ ਕਹਾਵਤ ਆ, ਉਹਦੇ ਹਿਸਾਬ ਨਾਲ ਜੇ ਬੱਚਾ ਤੰਦਰੁਸਤ ਹੈ ਤੇ ਉਹ ਸਰੀਰਕ ਤੌਰ ਦੇ ਉੱਤੇ ਵੀ ਤੇ ਮਾਨਸਿਕ ਤੌਰ ਦੇ ਉੱਤੇ ਵੀ ਤੰਦਰੁਸਤ ਹੋਵੇਗਾ। ਉਸ ਦੇ ਮੱਦੇਨਜ਼ਰ ਜਿਹੜਾ ਇਹ ਸਾਰਾ ਰਖਾਇਆ ਜਾ ਰਿਹਾ ਵਾ ਤੇ ਜਿਸ ਦੇ ਵਿੱਚ ਆਪਾਂ ਵੇਖ ਰਹੇ ਹਾਂ ਬੱਚਿਆਂ ਦੇ ਵਿੱਚ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਬਹੁਤ ਉਤਸ਼ਾਹ ਆ। ਹਰ ਕੋਈ ਇਸ ਚੀਜ਼ ਨੂੰ ਕੰਪੀਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਚੀਜ਼ਾਂ ਜਿਹੜੀਆਂ, ਇਹ ਖੇਡਾਂ ਜਿਹੜੀਆਂ ਬੱਚਿਆਂ ਦੇ ਵਿੱਚ ਸਪੋਰਟਸਮੈਨ ਸਪਿਰਿਟ, ਇਕੱਠੇ ਲੈ ਕੇ ਚੱਲਣਾ, ਟੀਮ ਲੈ ਕੇ ਚੱਲਣਾ, ਟੀਮ ਲੀਡਰ ਬਣਨਾ, ਇਹ ਸਾਰੀਆਂ ਜਿਹੜੀਆਂ ਵਾ ਚੀਜ਼ਾਂ ਉਹਨਾਂ ਦੇ ਵਿੱਚ ਇੰਬਾਈਬ ਹੁੰਦੀਆਂ ਨੇ। ਇਸ ਤੋਂ ਮੈਂ ਸਮਝਦਾ ਵੀ ਇੱਥੇ ਅ, ਯਾਦਵਿੰਦਰ ਪਬਲਿਕ ਸਕੂਲ ਵੱਲੋਂ ਬਹੁਤ ਸ਼ਲਾਘਾਯੋਗ ਉਪਰਾਲਾ ਜਿਹੜਾ ਕਰਾਇਆ ਜਾ ਰਿਹਾ, ਜਿੱਥੇ ਅ, ਇਸ ਮੌਕੇ ਤੇ ਸਾਡੇ ਕੌਂਸਲਰ ਸਾਹਿਬ ਜਰਨੈਲ ਸਿੰਘ ਢੋਟ ਤੇ ਹੋਰ ਵੀ ਹਾਜ਼ਰੀਨ ਜਿਹੜੇ ਇੱਥੇ ਹਾਜ਼ਰ ਨੇ। ਤੇ ਮੈਂ ਆਸ ਕਰਦਾ ਵਾਂ ਵੀ ਅੱਗੇ ਤੋਂ ਹੀ ਇਹ ਇਹ ਅ, ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇ ਨਾਲ ਨਾਲ ਜਿਹੜੀ ਖੇਡ ਦੀ ਜਿਹੜੀ ਗੁੜ੍ਹਤੀ ਆ, ਇਹ ਵੀ ਇਸੇ ਤਰ੍ਹਾਂ ਜਾਰੀ ਰਹੇ।
ਮੈਂ ਸਭ ਤੋਂ ਪਹਿਲਾਂ ਯਾਦਵਿੰਦਰਾ ਪਬਲਿਕ ਸਕੂਲ ਔਰ ਜਿਹੜੀ ਅਕੈਡਮੀ ਹੈ, ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਉਪਰਾਲਾ ਇਹ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਦੇ ਨਾਲ ਐਸੋਸੀਏਟ ਹਾਂ। ਮੈਂ ਕਾਉਂਸਲਰ ਵਜੋਂ ਨਹੀਂ ਆਇਆ, ਮੈਂ ਇਹਨਾਂ ਦੇ ਸਕੂਲ ਦਾ, ਇਹਨਾਂ ਦੀ ਅਕੈਡਮੀ ਦਾ ਪਾਰਟ ਹਾਂ, ਉਸ ਕਰਕੇ ਆਇਆ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੱਚੇ ਕਿਤੇ ਵੀ ਨਹੀਂ ਪਹੁੰਚ ਪਾਉਂਦੇ, ਅਸੀਂ ਉਹਨਾਂ ਨੂੰ ਸਕੂਲ ਚੋਂ ਲਿਆ ਕੇ ਇੱਥੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੇ ਹਾਂ ਕਿ ਇਸ ਪਲੇਟਫਾਰਮ ਤੇ ਆ ਕੇ ਉਹਨਾਂ ਦਾ ਝਾਕਾ ਖੁੱਲੇ, ਇੱਥੇ ਆ ਕੇ ਕਿਤੇ ਹੋਰ ਜਾਣ ਦੀ ਟਰਾਈ ਕਰਨ। ਜਿਹੜਾ ਬੰਦਾ ਘਰ ਹੀ ਰਹਿੰਦਾ ਜਾਂ ਆਪਣੇ ਸਕੂਲ ਤੋਂ ਘਰ, ਉਹ ਕੁਝ ਵੇਖ ਨਹੀਂ ਪਾਉਂਦਾ। ਅਸੀਂ ਇਸ ਕਰਕੇ ਸਰ ਨੂੰ ਰਿਕੁਐਸਟ ਕੀਤੀ ਸੀ ਕਿ ਸੀਨੀਅਰ ਆਫੀਸਰ ਨੇ ਔਰ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਤੇ ਬੱਚਿਆਂ ਨੂੰ ਫੇਸ ਕਰਾਈਦਾ ਕਿ ਦੇਖੋ, ਤੁਹਾਨੂੰ ਐਪਰੀਸ਼ੀਏਟ ਕਰਨ ਲਈ, ਤੁਹਾਨੂੰ ਮੋਟੀਵੇਟ ਕਰਨ ਲਈ ਇਹ ਸ਼ਹਿਰ ਦੇ ਸੀਨੀਅਰ ਆਫੀਸਰ ਇੱਥੇ ਆਏ ਨੇ। ਇਹਨਾਂ ਨੂੰ ਵੇਖ ਕੇ ਉਹਨਾਂ ਦੇ ਅੰਦਰ ਜਜ਼ਬਾ ਜਾਗ ਕੇ ਕਿ ਅਸੀਂ ਵੀ ਕੁਝ ਬਣਨਾ, ਅਸੀਂ ਵੀ ਕੁਝ ਕਰਨਾ, ਆਪਣੇ ਸ਼ਹਿਰ ਲਈ ਕਰਨਾ, ਆਪਣੇ ਸਟੇਟ ਲਈ ਕਰਨਾ। ਸਾਡੀ ਸਾਰਿਆਂ ਦੀ ਇਹ ਸੋਚ ਹੁੰਦੀ ਹੈ। ਇਸ ਕਰਕੇ ਅਸੀਂ ਹਰ ਪ੍ਰੋਗਰਾਮ ਤੇ ਪੁਲਿਸ ਅਫਸਰ ਨੂੰ ਜ਼ਰੂਰ ਬੁਲਾਉਂਦੇ ਹਾਂ, ਕਿਉਂਕਿ ਪੁਲਿਸ ਨਾਲ ਹੀ ਅਸੀਂ ਜੀ ਰਹੇ ਹਾਂ। ਜੇ ਪੁਲਿਸ ਨਾ ਹੋਵੇ ਅੱਜ ਤੇ ਸਾਡੇ ਨਾਲ ਜੋ ਲੋਕ ਮਾੜੇ ਵਿਵਹਾਰ ਕਰਦੇ ਨੇ ਸਾਡੇ ਨਾਲ ਬਹੁਤ ਹੋਣ। ਜੇ ਆਰਮੀ ਨਾ ਹੋਵੇ ਤੇ ਦੁਸ਼ਮਣ ਸਾਡੀ ਕੰਟਰੀ ਤੇ ਚੜ੍ਹ ਕੇ ਆਉਣ। ਪੁਲਿਸ ਨਾ ਹੋਵੇ ਤੇ ਲੋਕ ਸਾਡੇ ਘਰਾਂ 'ਚ ਵੜ ਜਾਣ ਚੋਰ ਉਚੱਕੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲਾ ਐਂਡ ਆਰਡਰ ਨੂੰ ਸਮਝੋ, ਪੁਲਿਸਿੰਗ ਨੂੰ ਸਮਝੋ, ਆਪਣੇ ਰਿਸ਼ਤਿਆਂ ਦੀ ਅਹਿਮੀਅਤ ਕਰੋ, ਆਪਣੇ ਟੀਚਰਸ ਦੀ ਰਿਕੁਐਸਟ ਰਿਸਪੈਕਟ ਕਰੋ, ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ ਔਰ ਆਪਣੇ ਜੀਵਨ ਨੂੰ ਸਫਲ ਕਰੋ।
ਹਾਂਜੀ, ਮੇਰਾ ਨਾਮ ਯਾਦਵਿੰਦਰ ਸਿੰਘ, ਪ੍ਰਿੰਸੀਪਲ, ਯਾਦਵਿੰਦਰਾ ਪਬਲਿਕ ਹਾਈ ਸਕੂਲ। ਅੱਜ ਇੱਥੇ ਸੈਕਿੰਡ ਯੂਨਾਈਟਡ ਅਮੇਚਿਊਰ ਸਪੋਰਟਸ ਅਕੈਡਮੀ ਵੱਲੋਂ ਓਪਨ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਅਤੇ ਇਸ ਟੂਰਨਾਮੈਂਟ ਦੇ ਵਿੱਚ ਕੋਈ ਤਕਰੀਬਨ ਬਾਰਾਂ ਸਕੂਲਾਂ ਨੇ ਭਾਗ ਲਿਆ, ਜਿਹਦੇ ਵਿੱਚ ਕੋਈ ਤਕਰੀਬਨ ਡੇਢ ਸੌ ਦੇ ਕਰੀਬ ਬੱਚੇ ਜਿਹੜੇ ਇੱਥੇ ਅੱਜ ਆਏ ਨੇ। ਅਤੇ ਅੱਜ
ਮੁੱਖ ਮਹਿਮਾਨ ਦੇ ਵਜੋਂ ਵੀ ਕੋਈ ਆਏ ਨੇ ਹਸਤੀਆਂ?
ਅੱਜ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅ, ਮੁੱਖ ਮਹਿਮਾਨ ਸਰਦਾਰ ਵਿਸ਼ਾਲਜੀਤ ਸਿੰਘ, A D C P city one, ਉਹ ਉਚੇਚਾ ਤੌਰ 'ਤੇ ਇੱਥੇ ਹਾਜ਼ਰ ਹੋਏ, ਆਪਣੇ ਬਹੁਤ ਹੀ ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਇੱਥੇ ਆਏ ਨੇ। ਅਤੇ ਉਹਨਾਂ ਦੇ ਨਾਲ ਸਰਦਾਰ ਜਰਨੈਲ ਸਿੰਘ ਜੀ ਢੋਟ, ਜੋ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਤਿੰਨ ਵਾਰ ਦੇ ਕੌਂਸਲਰ ਨੇ, ਅਤੇ ਉਹ ਆਪਣਾ ਟਾਈਮ, ਕੀਮਤੀ ਟਾਈਮ ਕੱਢ ਕੇ ਉਹ ਵੀ ਇੱਥੇ ਅੱਜ ਆਏ ਨੇ। ਅਤੇ ਉਹਨਾਂ ਦੇ ਨਾਲ ਸਾਡੇ ਪਿੰਡ ਦੇ ਹ ਸ੍ਰੀ ਹਰਗੋਬਿੰਦ ਸਪੋਰਟਸ ਅਕੈਡਮੀ ਦੇ ਸਰਦਾਰ ਸੁਪਿੰਦਰ ਸਿੰਘ ਢਿੱਲੋਂ ਅਤੇ ਨਾਲ ਸਾਡੇ ਏਰੀਏ ਦੇ ਕੌਂਸਲਰ ਜਿਹੜੇ ਉਨਤਾਲੀ ਵਾਰਡ ਨੰਬਰ ਹੈ, ਉਹਦੇ ਕੌਂਸਲਰ ਸਰਦਾਰ ਅ, ਨੈਣ ਕੰਵਲ ਜੀ, ਉਹ ਵੀ ਉਚੇਚੇ ਤੌਰ 'ਤੇ ਆਏ ਨੇ।
ਆਉਣ ਵਾਲੇ ਸਮੇਂ 'ਚ ਤੁਹਾਡੇ ਜਿਹੜੇ ਆ ਸਕੂਲ ਵੱਲੋਂ, ਅਕੈਡਮੀ ਵੱਲੋਂ ਹੋਰ ਵੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜਾ ਵਾ ਅੱਗੇ ਵਧਣ ਵਾਸਤੇ ਸਪੋਰਟਸ ਦੇ ਜਿਹੜੇ ਆ ਖੇਡਾਂ ਦੇ ਟੂਰਨਾਮੈਂਟ ਕਰਵਾਏ ਜਾਂਦੇ?
ਹਾਂਜੀ ਜੀ, ਜ਼ਰੂਰ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਅਸੀਂ ਥੋੜ੍ਹਾ ਚਿਰ ਪਹਿਲੇ ਵੀ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀਗਾ। ਇਸ ਤੋਂ ਬਾਅਦ ਹੁਣ ਅਸੀਂ ਬੈਡਮਿੰਟਨ ਟੂਰਨਾਮੈਂਟ ਕਰਵਾ ਰਹੇ ਹਾਂ। ਇਹ ਇਸ ਲਈ ਕਰਵਾ ਰਹੇ ਕਿ ਜਿਵੇਂ ਸਾਰੇ ਜਾਣਦੇ ਕਿ ਜਿਹੜਾ ਅੱਜ ਦੌਰ ਚੱਲ ਰਿਹਾ ਇੱਕ ਫੋਨ ਦਾ ਅਤੇ ਇੱਕ ਨਸ਼ੇ ਦਾ, ਇਹ ਇੱਕ ਕੋਹੜ ਦੀ ਤਰ੍ਹਾਂ ਸਾਡੇ ਸਮਾਜ ਨੂੰ ਚੰਬੜ ਗਿਆ ਹੈ। ਬੱਚੇ ਬਹੁਤ ਜ਼ਿਆਦਾ ਇਸ ਵਿੱਚ ਇਨਵੋਲਵ ਹੋ ਰਹੇ ਨੇ। ਇਸ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਅਸੀਂ ਕੋਈ ਫਿਜ਼ੀਕਲ ਐਕਟੀਵਿਟੀ ਚਾਹੁੰਦੇ ਕਿ ਹਾਂ ਵੀ ਬੱਚੇ ਜ਼ਰੂਰ ਕਿਸੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਨ, ਜਿਸ ਦੇ ਨਾਲ ਸਾਡਾ ਸਰੀਰ ਇੱਕ ਜਿਹੜਾ ਤੰਦਰੁਸਤ ਹੋਏਗਾ। ਇੱਕ ਸਰੀਰ ਤੰਦਰੁਸਤ ਹੋਏਗਾ ਤਾਂ ਹੀ ਬੱਚਾ ਪੜ੍ਹ ਸਕਦਾ। ਜੇ ਅਤੇ ਉਹਦੇ ਨਾਲ ਹੀ ਬੱਚਾ ਅੱਗੇ ਵੱਧ ਸਕਦਾ। ਇਸ ਤਰ੍ਹਾਂ ਟੂਰਨਾਮੈਂਟ ਕਰਾਉਣ ਦਾ ਦੂਜਾ ਮਕਸਦ ਇਹ ਆ ਕਿ ਜਿਵੇਂ ਅਸੀਂ ਟੂਰਨਾਮੈਂਟ ਕਰਵਾਉਂਦੇ ਹਾਂ, ਕੱਲ੍ਹ ਨੂੰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੋਈ ਇੱਕ ਬਹੁਤ ਵਧੀਆ ਪਲੇਅਰ ਜਿਹੜੇ ਬਣ ਸਕਦੇ ਨੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਕਿ ਕੋਈ ਸਿੱਧਾ ਜਾ ਕੇ ਖੇਡਣ ਲੱਗ ਪਏ ਤਾਂ ਕੋਈ ਚੈਂਪੀਅਨ ਬਣ ਜਾਏਗਾ। ਉਸ ਚੀਜ਼ ਵਾਸਤੇ ਪ੍ਰੈਕਟਿਸ ਦੀ ਲੋੜ ਹੁੰਦੀ ਆ। ਉਹ ਜਿਹੜੀ ਜਿਹੜੀ ਪ੍ਰੈਕਟਿਸ ਉਹ ਬਚਪਨ ਤੋਂ ਹੀ ਸਟਾਰਟ ਕੀਤੀ ਜਾਵੇ ਤਾਂ ਬੈਸਟ ਰਹੇਗੀ। ਅਤੇ
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਇਹਨਾਂ ਬੱਚਿਆਂ ਚੋਂ ਹੀ ਡਿਸਟ੍ਰਿਕਟ, ਪੰਜਾਬ ਲੈਵਲ ਦੇ ਜਿਹੜੇ ਆ ਕੰਪੀਟੀਸ਼ਨ ਕਰਵਾਏ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਕਿ ਜਿਹੜੇ ਬੱਚੇ ਵਧੀਆ ਹੈ ਨੇ, ਉਹਨਾਂ ਨੂੰ ਅੱਗੋਂ ਪੂਰੀ ਸਪੋਰਟ ਕਰੀਏ ਅਤੇ ਉਹ ਅੱਗੇ ਜਾ ਕੇ ਡਿਸਟ੍ਰਿਕਟ, ਆਪਣੀ ਸਟੇਟ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ।